ਚਟੰਗਾ ਕਹਿੰਦੇ ਆ ਜੀ।
ਚਟੰਗਾ ਕੀ ਹੁੰਦਾ ਬਾਬਾ ਜੀ?
ਚਟੰਗਾ ਬੱਕਰਿਆਂ ਨੂੰ ਕਹਿੰਦੇ ਆ।
ਅੱਛਾ, ਲੈ ਬਈ ਨਵੀਂ ਭਾਸ਼ਾ ਵਿੱਚ ਬੱਕਰੇ ਨੂੰ ਚਟੰਗਾ ਕਹਿੰਦੇ ਨੇਗੇ।
ਚਾਰ ਟੰਗਾਂ ਵਾਲਾ।
ਅੱਛਾ, ਚਟੰਗਾ ਮਤਲਬ ਇਹ ਚਾਰ ਟੰਗਾਂ ਵਾਲਾ।
ਦੇਖੋ ਜੀ, ਇੱਕ ਗੱਲ ਹੋ ਰਿਹਾ ਵੀ ਜਿਹੜੀ ਫੌਜ ਲੈ ਕੇ ਜਾਂਦੀ ਹੈ ਨਾ ਚਟੰਗੇ, ਇਹ ਸਿੱਧੀ ਧੁਰ ਦਰਗਾਹ ਦੀ ਟਿਕਟ ਕੱਟਣੀ ਆ। ਪਾਣੀ ਪੜ੍ਹ ਕੇ ਚੰਡੀ ਦੀ ਵਾਰ, ਠੀਕ ਆ ਜੀ, ਬੇਅੰਤ ਬਾਣੀਆਂ ਦੇ ਜਾਪ ਪੜ੍ਹ ਕੇ ਮਹਾਰਾਜ ਫੌਜਾਂ ਨੇ ਫੇਰ ਤਿਲਕ ਲਾਉਣੀ ਸ਼ਸਤਰਾਂ ਨੂੰ।
ਠੀਕ ਹੈ ਜੀ।
ਸ਼ਸਤਰ ਨੇ ਜਿਹੜੇ ਪੀਰ ਨੇ ਮਹਾਰਾਜ ਦੇ ਹਾਜ਼ਰ ਨਾਜ਼ਰ ਨੇ। ਆਦ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਖੇਡ ਚੱਲੀ ਆਉਂਦੀ ਏ।
ਜੀ।
ਠੀਕ ਆ ਜੀ, ਫਿਰ ਇਹੀ ਚੀਜ਼ਾਂ ਦੇ ਬਾਅਦੋਂ ਚਮੜਾ ਇਹਦਾ ਉੱਪਰਲੀ ਖੱਲ ਕੰਮ ਆ ਗਈ ਜੇ, ਅਸੀਂ ਉਹਦੇ ਨਗਾਰੇ ਮੜਾ ਲੈਣੇ ਨੇ।
ਠੀਕ ਹੈ ਜੀ।
ਆਦਿ ਕਾਲ ਤੋਂ ਚੱਲਦਾ ਆਉਂਦਾ ਜਿੱਦਾਂ ਪਹਿਰਾ। ਠੀਕ ਆ ਜੀ, ਜਿੰਨੇ ਰਾਗੀ ਢਾਡੀ, ਜਿੰਨੇ ਵੀ ਛੈਣੇ ਢੋਲਕੀਆਂ ਸਟੇਜਾਂ ਤੇ ਵਜਾਉਂਦੇ ਨੇ, ਇਹਨਾਂ ਦੀਆਂ ਖੱਲਾਂ ਦੀ ਉਹ ਬਣਦੀਆਂ ਨੇ ਉਹ। ਜੇ ਅਗਲਾ ਕਹਿ ਦਿੰਦਾ ਨਾ ਵੀ ਮਾਸ ਖਾਂਦੇ ਨਿਹੰਗ ਸਿੰਘ ਫਲਾਣਾ ਤੇ ਟਿਕਟ ਉਹ ਇਹ ਤੋਰੀ ਫੁਲਕਾ ਚੱਲਦਾ ਸਾਰਾ ਚਮੜੇ ਨਾਲੇ ਚੱਲਦੀ ਆ ਬਾਬਾ ਜੀ ਖੇਡ ਉਹਨਾਂ ਦੀ ਸਾਰੀ ਉਹ।
ਠੀਕ ਹੈ ਜੀ। ਹਾਂਜੀ, ਹਾਂਜੀ।
ਠੀਕ ਆ ਜੀ, ਖਾਣ ਪੀਣ ਦਾ ਬਾਕੀ ਵਿਸ਼ਾ ਨਹੀਂ, ਖਾਣ ਪੀਣ ਤੋਂ ਉੱਪਰ ਜਾਣਾ ਆ ਵੀ ਮਨੋਰਥ ਕਰਨਾ ਕੀ ਅੱਗੇ ਵਾਲਾ ਕੰਮ ਆਪਾਂ। ਸਾਰੇ ਕੀ ਆਵੇ ਅਕਾਲ ਪੁਰਖ ਨੂੰ ਪਾਵੇ। ਬੱਕਰਾ ਬਈ ਹੋਰ ਹੈਗਾ ਕਿਸੇ ਕੋਲ ਦੱਸ ਦਿਓ, ਇੱਕ ਹੋਰ ਲੈਣਾ ਯਾਰ।
ਬਾਬਾ ਜੀ, ਅੜੇ ਤੋਂ ਅੜਾ ਮੋਰਚੇ ਸਟੰਗਾ ਦੇ ਕੇ ਝਟਕਾ ਕਰਾ ਕੇ ਨਾ ਅਰਦਾਸ ਬੇਨਤੀ ਕਰਾ ਲਓ, ਜੇ ਨਾ ਫਤਿਹ ਹੋ ਤਾਂ ਫੌਜਾਂ ਨੂੰ ਕਹਿ ਦਿਓ। ਅੜੇ ਤੋਂ ਅੜੇ ਮੋਰਚੇ, ਇਹਨਾਂ ਨੂੰ ਪਤਾ ਪਹਿਰਾ ਉਹਦਾ ਹੀ ਪਤਾ ਬਾਬਾ ਜੀ। ਤਾਂ ਹੀ ਕਹਿੰਦੇ ਹੁੰਦੇ ਬਾਬਾ ਜੀ, ਤੁਸੀਂ 4 ਰੁਪਏ ਘੱਟ ਵੀ ਦੇਤਾ ਨਾ, ਤੁਹਾਡੇ ਘਰੇ ਨੁਕਸਾਨ ਨਹੀਂ ਹੋਣਾ ਕੋਈ, ਚੜ੍ਹਦੀ ਕਲਾ ਹੋਣੀ ਆ ਉਹ ਚੀਜ਼ ਦੀ। ਉਹਨੂੰ ਪਤਾ ਲੱਗਣਾ ਵੀ ਤੁਹਾਡੇ ਘਰੇ ਵਾਧਾ ਹੋਇਆ ਕਿ ਘਾਟਾ ਹੋਇਆ, ਫੌਜ ਨੂੰ ਦੇਤਾ।
ਆ ਦਓ ਜੀ ਵਾਹਿਗੁਰੂ ਜੀ।
500 ਰੁਪਏ ਦਿਓ।
ਠੀਕ ਆ।
ਲਓ ਜੀ, ਅੱਜ ਗੁਰੂ ਦੀਆਂ ਫੌਜਾਂ ਬੱਕਰੀਆਂ ਖਰੀਦ ਰਹੀਆਂ ਨੇ। ਇੱਕ ਬੱਕਰਾ ਹੀ ਖਰੀਦਣਾ ਮੈਨੂੰ ਲੱਗਦਾ, ਕਿਉਂ ਬਾਬਾ ਜੀ? ਦੋ ਬੱਕਰੇ?
ਦੋ ਲੈਣੇ ਆ ਯਾਰ ਬਾਈ।
ਲੈ ਓਏ, ਗੁਰੂ ਕੀ ਫੌਜ ਆਈ ਹੋਈ ਅੱਜ, ਮੁੱਲ ਲਾਈ ਖੜੇ ਨੇ। ਆਪਾਂ ਬਾਅਦ ਚ ਥੋੜਾ ਲੇਟ ਹੋ ਗਏ ਆਉਂਦੇ ਆਉਂਦੇ, ਲਵੇ ਜੀ ਲਾ ਰੱਖਿਓ ਕੰਮ। ਹਾਂਜੀ, ਕੀ ਗੱਲਬਾਤ ਹੈਗੀ?
ਇਹ 10,000 ਕਹਿੰਦਾ ਜੀ।
ਅੱਛਾ।
ਹਾਂ, ਉਹ ਵੀ ਬਾਬਿਆਂ ਕਰਕੇ ਕਹਿੰਦੇ ਲਾਸਟ ਜੀ।
ਅੱਛਾ।
ਹਾਂ, 10 500 ਦਾ ਮੇਰਾ ਵਿਕ ਰਿਹਾ ਸੀ, ਮੈਂ ਦਿੱਤਾ ਨਹੀਂ ਹੈਗਾ ਪਹਿਲਾਂ ਇਹ।
ਅੱਛਾ।
ਸਲੀਮ ਲੈ ਰਿਹਾ ਸੀਗਾ, ਉਹ ਵੀ ਚੱਲੇ ਕਹਿੰਦੇ ਗੁਰੂ ਘਰ ਲੈ ਕੇ ਜਾਣਾ, ਮੈਂ ਚੱਲ ਕੋਈ ਗੱਲ ਨਹੀਂ।
ਕਿੰਨੇ ਰੁਪਏ ਲਾਤੇ ਬਾਬਾ ਜੀ ਵੱਲੋਂ?
9000।
9000 ਲਾਇਆ ਜੀ।
ਅੱਛਾ, ਫਰਕ ਤਾਂ ਕੋਈ ਨਹੀਂ ਹੈਗਾ ਬਾਈ ਫਿਰ।
10 500 ਦਾ ਵੀਰੇ ਵਿਕ ਰਿਹਾ ਸੀ ਆਪਣਾ।
ਇੱਕ ਗੱਲ ਕਵਾਂ ਬਾਈ?
ਹਾਂਜੀ, ਦੱਸੋ ਜੀ।
ਉਹ ਬਾਪੂ ਬੈਠਾ, ਪੁੱਛ ਕੇ ਆਈ, ਦੇਖੀ ਗੱਲ ਸੁਣਨੇ ਵਾਲੀ ਆ।
ਹਾਂਜੀ।
ਆ ਛੁਰੀ ਆ।
ਹਾਂਜੀ।
ਮੈਂ ਚੱਕੀ ਵਾ, ਬਾਪੂ ਬੜੀ ਵਧੀਆ ਬਣਾਈ ਆ।
ਹਾਂਜੀ।
ਹੈਂ, ਹਾਂ ਮੈਂ ਕਿਹਾ ਵੀ ਰੇਤ ਦੀ ਆ? ਕਹਿੰਦਾ ਹਾਂ। ਮੈਂ ਕਿਹਾ ਕਿੰਨੇ ਦੀ ਆ? ਕਹਿੰਦਾ 150 ਰੁਪਏ ਦੀ ਆ। ਮੈਂ ਕਿਹਾ ਵੀ ਨਹੀਂ, ਠੀਕ ਠੀਕ ਲਾ। ਕਹਿੰਦਾ ਫਿਰ ਐਂ ਕਰ ਵੀ ਪੁੱਤਰਾ 120 ਰੁਪਈਆ ਦੇ ਦੇ, ਕਹਿੰਦਾ ਜਿੰਨੇ ਦੀ ਮੈਂ ਲਈ ਆ ਉਹਨੇ ਦੀ। ਮੈਂ ਕਿਹਾ ਵੀ ਨਹੀਂ, ਵੀ 100 ਰੁਪਈਆ ਦਊਂਗਾ। ਕਰਦੇ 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 ਚੱਲ ਮੈਂ ਦੇ ਦਾਂ ਉਹਨੂੰ ਨੋਟ 500 ਦਾ ਦੇ ਦਾਂ ਹਨਾ, ਦਿੱਤਾ ਹੋਇਆ। ਕਹਿੰਦਾ ਫਿਰ ਮੈਂ ਉੱਪਰ ਨੂੰ ਮੂੰਹ ਜਾ ਕੇ ਨਾ 120 ਕੱਟ ਲਾਂ। ਮੈਂ ਕਿਹਾ ਫਿਰ ਤੂੰ 150 ਹੀ ਕੱਟ ਲਾ।
150 ਹੀ ਕੱਟ।
ਹੈਂ, ਫਿਰ ਉਹਨੇ 200, ਉਹਨੇ 500 ਦਿੱਤਾ, 400 ਰੁਪਈਆ ਮੋੜਦਾ ਮੈਨੂੰ, ਫਿਰ 100 ਕੱਟਿਆ ਉਹਨੇ। ਠੀਕ ਆ, ਉਦੋਂ ਨਾ 10,000 ਕਹਿੰਦਾ ਤੂੰ ਬਈ, ਫਿਰ ਤੂੰ 8 ਕਹਿ ਸਕਦਾ ਨਾ, ਉਸ ਹਿਸਾਬ ਨਾਲ ਤਾਂ 8 ਕਹਿ ਸਕਦਾ।
ਵਿਕ ਰਿਹਾ 10.5 ਦਾ ਯਾਰ, ਆਪਾਂ ਨੂੰ ਕੋਈ ਉਹਨੂੰ ਦਿੱਤਾ ਨਹੀਂ ਹੈਗਾ, ਉਹਨੇ ਵੀ ਦੁਕਾਨ ਵਾਸਤੇ ਲੈ ਕੇ ਜਾਣਾ ਸੀਗਾ।
ਇਹ ਤਾਂ ਐ ਚਲੋ ਜੀ।
ਲੈ ਹੁਣ ਨਾ ਮੋੜੀ।
ਆ ਲੈ ਬਾਈ ਨੂੰ ਉਨਾ ਕੀ ਹੈ ਨਾ।
ਐ ਨਹੀਂ ਬਾਈ,
ਬਸ
ਕਿੰਨਾ ਠੀਕ ਆ ਬਾਈ
ਨਾ ਬਰੀਡਰਾਂ ਜੀ ਨਾ ਕਾਟੂਆਂ ਜੀ, ਦੇਖ ਲੈ ਤੂੰ ਦੇ ਹਿਸਾਬ ਨਾਲ ਚੱਲ ਰਿਹਾ।
ਕਰ ਉਹਦਾ ਰੇਟ ਦੇਖ ਸਾਨੂੰ ਦੇ ਯਾਰ।
ਕਾਟੂ ਦੇ ਹਿਸਾਬ ਨਾਲ ਉਹਨਾਂ ਵਜਨ ਵੀ ਨਹੀਂ ਹੈਗਾ ਇਹਦੇ ਵਿੱਚ।
ਨਾ ਜੀ, ਫੇਰ ਨਹੀਂ ਬਣਨਾ ਜੀ।
9 ਦਾ।
ਨਾ ਜੀ।
ਚੱਲ 9 200 ਦਾ ਹੋ ਗਿਆ।
ਨਹੀਂ।
9 ਦਾ ਦੇਣਾ ਤਾਂ ਘੱਟ, ਠੀਕ ਹੈ।
9.5 ਦਾ ਹੋ ਗਿਆ ਯਾਰ।
ਉਹ ਚੱਲ ਫੜ ਲੈ
9.5 ਦਾ ਠੀਕ ਆ।
ਅਰੇ ਕੀ ਆਵੇ ਅਕਾਲ ਪੁਰਖ ਨੂੰ ਪਾਵੇ। ਬੱਕਰਾ ਬਈ ਹੋਰ ਹੈਗਾ ਕਿਸੇ ਕੋਲ ਦੱਸ ਦਿਓ, ਇੱਕ ਹੋਰ ਲੈਣਾ ਯਾਰ।
ਬਾਬਾ ਜੀ ਇੱਕ ਮਿੰਟ ਰੁਕੇ, ਫੌਜਾਂ ਕਿੱਥੋਂ ਆਈਆਂ ਜੀ?
ਅਸੀਂ ਬਾਬਾ ਜੀ ਦਲ ਪੰਥ ਚੋਂ ਆਏ ਆ।
ਦਲ ਦਲ ਪੰਥ ਚੋਂ।
ਦਲ ਪੰਥ ਚੋਂ ਆਏ ਆ।
ਅੜਨਾ ਦਲ ਮੋਇਆ ਅੜਨਾ ਦਲ ਮੋਇਆ ਦੀ ਮੰਡੀ।
ਅੜਨਾ ਦਲ ਮੋਇਆ ਦੀ। ਫਤਿਹਗੜ੍ਹ ਸਾਹਿਬ।
ਜਥੇਦਾਰ ਬਾਬਾ ਬਲਵਿੰਦਰ ਸਿੰਘ, ਘੋੜਿਆਂ ਦੇ ਜਥੇਦਾਰ ਬਾਬਾ ਤੇਜਵੀਰ ਸਿੰਘ।
ਠੀਕ ਹੈ ਜੀ। ਬੱਕਰੇ ਫਿਰ ਆਪਾਂ ਨੂੰ ਕਿੰਨੇ ਕੁ ਚਾਹੀਦੇ ਹੁੰਦੇ ਆ ਜੀ?
ਆਪਾਂ ਆਈ ਜਾਂਦੇ ਆ ਮਹੱਲਿਆਂ ਤੇ ਝਟਕੀ ਜਾਂਦੇ ਆ।
ਅੱਛਾ ਜੀ। ਹੋਲੇ ਮਹੱਲੇ ਤੇ ਵੱਧ ਲੱਗ ਜਾਂਦੇ ਜਾਂ?
ਹੋਲੇ ਮਹੱਲੇ ਦੇ ਜਿੰਨੀ ਬੇਅੰਤ ਫੌਜ ਆਉਂਦੀ ਆ ਫਿਰ ਉੱਥੇ ਬੇਅੰਤ ਤੇ ਬੱਕਰੇ ਝਟਕਦੇ ਆ, ਨਹੀਂ ਪਤਾ ਕਿੰਨੇ ਝਟਕੇ ਜਾਣਗੇ।
ਅੱਛਾ ਜੀ, ਠੀਕ ਹੈ। ਲੈ ਜੀ ਬਾਬਾ ਜੀ ਬੱਕਰੇ ਖਰੀਦਣ ਆਏ ਸੀ ਅੱਜ, ਇੱਕ ਬੱਕਰਾ ਹੀ ਖਰੀਦੇਗਾ, ਦੋ ਬੱਕਰੇ ਖਰੀਦਣੇ ਆ ਜੀ। ਇੱਕ ਅੱਧਾ ਹੋਰ ਨਾ ਮਤਲਬ ਜੇ 1.25 ਲੱਖ, 1.25 ਲੱਖ ਹੋ ਗਿਆ, 1.25 ਲੱਖ ਹੋਰ ਚਾਹੀਦਾ ਜੀ। ਬਾਬਿਆਂ ਦੀ ਭਾਸ਼ਾ ਵਾਲੀ ਗੱਲ ਕਰ ਦਿਆਂਗੇ ਆਪਾਂ ਵੀ 1.25 ਲੱਖ ਲੈ ਲਿਆ, 1.25 ਲੱਖ ਹੀ ਹੋਰ ਚਾਹੀਦਾਗਾ ਨਾ। ਸਹੀ ਗੱਲ ਆ।
ਬੋਲ ਪਾਲੇ।
ਠੀਕ ਆ। ਲੈ ਵੀ ਹੋਰ ਬੱਕਰਾ ਹੈਗਾ ਤਾਂ ਦਿਓ ਬਾਈ ਬਾਬਾ ਜੀ ਨੂੰ। ਓਏ
ਬੱਕਰਾ ਲਓ ਬਾਈ ਇੱਕ ਹੋਰ ਜਿਹਾ ਯਾਰ।
ਲਓ। ਕਿੱਥੇ ਆ ਗਿਆ?
ਬਣਾ ਦੇਣੇ ਉਰੇ ਲੈ ਆਓ ਬੱਕਰਾ।
ਲਿਆਓ।
ਛੋਟਾ ਹੈ ਯਾਰ।
ਇਹ ਛੋਟਾ ਜੀ।
ਇਹਦਾ ਪੁੱਛ ਰੇਟ ਰੂਟ ਦਾ ਦੱਸ ਕੀ ਆ ਬਾਈ।
ਆ ਲੈ, ਛੋਟਾ ਤਾਂ ਕਾਹਦੇ ਨਾਲ ਹੋਊਗਾ ਬਾਬਾ ਜੀ?
ਨਾਲੇ ਜਾਣਗੇ ਝਾਂਜਰਾਂ।
ਅੱਛਾ।
ਬਾਈ ਕੀ ਲਏਗਾ ਇਹਦਾ? ਗਾਹਾਂ ਨੂੰ ਆਓ ਕਿਹੜਾ ਬਈ?
ਕਿਹਦੀ ਆ ਬਾਈ?
ਕਿਹਦਾ ਬਾਈ ਬੱਕਰਾ?
15 ਦਾ ਇਹਦਾ ਮੰਗੀ ਜਾਂਦਾ ਜੀ ਉਹ।
ਮੈਨੂੰ ਦੱਸੀ ਬਾਈ ਕਿੰਨੇ ਦਾ ਲਿਆ?
ਪਤਾ ਹੀ ਹੈ ਇਹਨਾਂ ਨੂੰ, ਇਹ ਵੀ ਲਵੀ ਤੇ।
ਇਹ ਇਹਨਾਂ ਦੀ ਇਕੱਠੇ ਹੀ ਨੇ ਇਹ ਬਾਈ, ਇਕੱਠੇ ਨਹੀਂ ਗੇ।
ਆ ਵੀਰ ਆ
ਆ ਇਹਦਾ ਕਿੰਨਾ ਮੰਗਦੇ ਆ ਬਾਈ ਕਾਲੇ ਦਾ? ਹੈ
ਜਾਇਜ਼ ਮੰਗ।
ਕਾਲੇ ਦਾ
ਕਰ ਬਾਈ, ਜਮਾ ਹੀ ਸੇਮ ਨੇ ਦੋਹੇ ਬੱਕਰੇ।
ਨਹੀਂ ਪਤਾ ਕੀ ਆ।
ਉਰੇ ਆ ਬਾਈ, ਇੱਧਰ ਆ। ਆ ਬਾਕੀ ਛੱਡ ਦੇ, ਇਹਨੂੰ ਲੈ ਜਾ ਪਰਾਂ ਚਿੱਟੇ ਜਿਹੇ ਨੂੰ। ਬਾਬਿਆਂ ਨੂੰ ਕਾਲਾ ਹੀ ਚਾਹੀਦਾਗਾ।
ਦੇ ਦੇ ਤੂੰ ਜਾਇਜ਼ ਦੇ।
ਕਿੰਨੇ ਮੰਗੇ ਆ? 14,000 ਜੀ।
ਨਹੀਂ ਯਾਰ 14 ਜ਼ਿਆਦਾ 15 ਦਾ ਇਹਦਾ ਮੰਗਦਾ ਸੀ ਅਸੀਂ ਸਾਡੇ।
ਬਾਈ।
ਇਹਨਾਂ ਦਾ ਬਾਬਿਆਂ ਨੇ ਤਾਂ ਲਾਉਣਾ ਬਰੀਡ ਬਰੂਡ ਵਾਲੀ।
ਬੋਲੋ ਜੀ ਸਰਪੰਚ ਸਾਹਿਬ।
ਹਾਂਜੀ। 9000।
ਨਹੀਂ, 9 ਦਾ ਨਹੀਂ।
9.5 ਦੇ ਦਾਨੇ।
10 ਤਾਂ ਲੱਗੀ ਜਾਂਦਾ ਸਰਪੰਚ ਸਾਹਿਬ ਇਹਦਾ।
ਤੂੰ ਕੀ ਸਮਝ ਉਹ ਬਾਬਿਆਂ ਨੂੰ 5-400
ਪਤਾ ਹੀ ਹੈ ਯਾਰ, ਅੱਜ ਤਾਂ ਉੱਥੇ ਫਿਰ
ਪੂਰਾ ਲਵੇੜ ਦੇ 10,000 ਦਾ ਹੋ ਗਿਆ। ਫੜੋ ਜੀ।
ਲਓ ਜੀ ਬਾਬਾ ਜੀ।
ਕਰੇ ਜਾਵੇ ਨਿਹਾਲੋ ਜਾਵੇ ਖੁਸ਼ੀਆਂ ਪਾਵੇ।
ਸਤਿ ਸ੍ਰੀ ਅਕਾਲ। ਦੇਖੋ ਜੀ ਇੱਕ ਗੱਲ ਹੋ ਰਿਹਾ ਵੀ ਜਿਹੜੀ ਫੌਜ ਲੈ ਕੇ ਜਾਂਦੀ ਹੈ ਨਾ ਚਟੰਗੇ, ਇਹ ਸਿੱਧੀ ਤੁਰ ਦਰਗਾਹ ਦੀ ਟਿਕਟ ਕੱਟਣੀ ਆ। ਆਮ ਲੋਕਾਂ ਨੇ ਜਿਹੜੀ ਆ ਵੀ ਉਹਨਾਂ ਨੇ ਆਪਣੇ ਮਨੋਰਥ ਲਈ ਢਿੱਡ ਭਰਨ ਲਈ ਹਨਾ ਛਕ ਲਿਆ। ਇੱਕ ਚੰਡੀ ਬਾਣੀ ਪੜ੍ਹ ਕੇ ਚੰਡੀ ਦੀ ਵਾਰ ਠੀਕ ਆ ਜੀ, ਬੇਅੰਤ ਬਾਣੀਆਂ ਦੇ ਜਾਪ ਪੜ੍ਹ ਕੇ ਮਹਾਰਾਜ ਫੌਜਾਂ ਨੇ ਫੇਰ ਤਿਲਕ ਲਾਉਣੀ ਸ਼ਸਤਰਾਂ ਨੂੰ।
ਠੀਕ ਹੈ ਜੀ।
ਸ਼ਸਤਰ ਨੇ ਜਿਹੜੇ ਪੀਰ ਨੇ ਮਹਾਰਾਜ ਦੇ ਹਾਜ਼ਰ ਨਾਜ਼ਰ ਨੇ। ਹੁਣ ਅੱਜ ਕੱਲ੍ਹ ਜੰਗ ਯੁੱਧ ਹੁੰਦੇ ਨਹੀਂ, ਸ਼ਸਤਰਾਂ ਨੂੰ ਦੇਣੇ ਜਿਹੜੀ ਤਿਲਕ ਲੱਗਣੇ ਨੇ, ਖੁਰਾਕ ਦੇਣੀ ਆ ਜੀ। ਨਿਸ਼ਾਨ ਨਗਾਰਾ, ਨਗਾਰੇ ਨੂੰ ਤਿਲਕ ਲਾਉਣੇ ਆ, ਨਿਸ਼ਾਨਾਂ ਨੂੰ ਤਿਲਕ ਲਾ ਕੇ ਫੇਰ ਮੱਲਾ ਜੋ ਵੀ ਜੰਗ ਯੁੱਧ ਦਾ ਮਾਹੌਲ ਆ, ਉਹ ਹਿਸਾਬ ਨਾਲ ਫੇਰ ਮੱਲੇ ਖੇਡਦੀਆਂ ਨੇ ਫੌਜਾਂ।
ਹੂੰ ਹੂੰ ਠੀਕ ਹੈ ਜੀ।
ਆਦ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਦ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਖੇਡ ਚੱਲੀ ਆਉਂਦੀ ਏ।
ਜੀ।
ਠੀਕ ਆ ਜੀ। ਫਿਰ ਇਹੀ ਚੀਜ਼ਾਂ ਦੇ ਬਾਅਦੋਂ ਚਮੜਾ ਇਹਦਾ ਉੱਪਰਲੀ ਖੱਲ ਕੰਮ ਆ ਗਈ ਜੇ, ਅਸੀਂ ਉਹਦੇ ਨਗਾਰੇ ਮੜਾ ਲੈਣੇ ਨੇ।
ਠੀਕ ਹੈ ਜੀ।
ਆਦਿ ਕਾਲ ਤੋਂ ਚੱਲਦਾ ਆਉਂਦਾ ਜਿੱਦਾਂ ਪਹਿਰਾ। ਠੀਕ ਆ ਜੀ।
ਜੀ।
ਜਿੰਨੇ ਰਾਗੀ ਢਾਡੀ, ਜਿੰਨੇ ਵੀ ਛੈਣੇ ਢੋਲਕੀਆਂ ਸਟੇਜਾਂ ਤੇ ਵਜਾਉਂਦੇ ਨੇ, ਇਹਨਾਂ ਦੀਆਂ ਖੱਲਾਂ ਦੀਆਂ ਬਣਦੀਆਂ ਨੇ ਉਹ। ਜੇ ਅਗਲਾ ਕਹਿ ਦਿੰਦਾ ਨਾ ਵੀ ਮਾਸ ਖਾਂਦੇ ਨਿਹੰਗ ਸਿੰਘ ਫਲਾਣਾ ਤੇ ਢੀਂਗੜ ਉਹ ਯਾਰ, ਤੋਰੀ ਫੁਲਕਾ ਚੱਲਦਾ ਸਾਰਾ ਚਮੜੇ ਨਾਲੇ ਚੱਲਦੀ ਆ ਬਾਬਾ ਜੀ ਖੇਡ ਉਹਨਾਂ ਦੀ ਸਾਰੀ ਉਹ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਖਾਣ ਪੀਣ ਦਾ ਬਾਕੀ ਵਿਸ਼ਾ ਨਹੀਂ, ਖਾਣ ਪੀਣ ਤੋਂ ਉੱਪਰ ਜਾਣਾ ਆ ਵੀ ਮਨੋਰਥ ਕਰਨਾ ਕੀ ਅੱਗੇ ਵਾਲਾ ਕੰਮ ਆਪਾਂ। ਠੀਕ ਆ ਜੀ।
ਠੀਕ ਹੈ ਜੀ।
ਬਾਕੀ ਚੜ੍ਹਦੀ ਕਲਾ ਬੁੱਲਾਂ ਚੁੱਕਾ ਦੀ ਖਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਹਾਂ ਲੈ ਬਾਬਾ ਜੀ ਨੇ
ਠੀਕ ਹੈ ਜੀ ਪ੍ਰਧਾਨ ਜੀ, ਬਾਕੀ ਦੀ ਮੈਂ ਤਾਈ ਹੈ।
ਲਓ ਬਈ।
ਚਟੰਗਾ ਕਹਿੰਦੇ ਆ ਜੀ, ਚਟੰਗਾ ਬੱਕਰਿਆਂ ਨੂੰ ਕਹਿੰਦੇ ਆ ਬਾਬਾ ਜੀ।
ਚਟੰਗਾ ਕੀ ਹੁੰਦਾ ਬਾਬਾ ਜੀ? ਅੱਛਾ, ਲੈ ਬਈ ਨਵੀਂ ਭਾਸ਼ਾ ਵਿੱਚ ਬੱਕਰੇ ਨੂੰ ਚਟੰਗਾ ਕਹਿੰਦੇ ਨੇਗੇ।
ਚਾਰ ਟੰਗਾਂ ਵਾਲਾ ਚਟੰਗਾ।
ਚਾਰ ਟੰਗਾਂ ਨੇ ਟੰਗਾ,
ਅੱਛਾ, ਚਟੰਗਾ ਮਤਲਬ ਚਾਰ ਟੰਗਾਂ ਵਾਲਾ।
ਇਹਦੀਆਂ ਚਾਰ ਲੱਤਾਂ,
ਨਿਹੰਗ ਸਿੰਘਾਂ ਦੇ ਬੋਲੇ ਹੁੰਦੇ ਨੇ ਜਿਹੜੇ, ਉਹ ਕਹਿੰਦੇ ਵੀ ਸਾਰੀ ਦੁਨੀਆ ਦੇ ਨਾਲੋਂ ਵੱਖਰੇ ਹੁੰਦੇ ਨੇ। ਜਿਵੇਂ ਆਪਾਂ ਕਹਦੇ ਵੀ 1.25 ਲੱਖ। ਹੋਰ ਕੀ ਹੁੰਦਾ ਬਾਬਾ ਜੀ?
ਬੱਕਰੀ ਨੂੰ ਆਕਾਸ਼ ਪਰੀ ਕਹਿ ਦਿੰਦੇ ਆ ਬਾਬਾ ਜੀ, ਆਕਾਸ਼ ਪਰੀ ਜੀ।
ਕੀ ਕਹਿ ਦਿੰਦੇ ਜੀ? ਆਕਾਸ਼ ਪਰੀ। ਕਿਆ ਬਾਤ ਹੈ। ਹੋਰ ਕੀ ਕੀ ਚੀਜ਼ਾਂ ਹੁੰਦੇ ਨੇ ਬਾਬਾ ਜੀ?
ਇਹ ਤਾਂ ਬਈ ਬਹੁਤ ਕੁਛ ਨੇ ਵੀ ਕਾਪੀ ਪੈਨ ਲੈ ਕੇ ਬੈਠ ਜੂਗੇ ਨਾ ਲਿਖੇ ਨਹੀਂ ਜਾਣੇ।
ਬਹੁਤ ਕੁਝ ਹੁੰਦੇ ਆ ਬਾਬਾ ਜੀ। ਜਿਹੜਾ ਜਿਹੜਾ ਫਿਰ ਫੌਜਾਂ 'ਚ ਬੰਦਾ ਸਿੰਘ ਰਲਿਆ ਆ, ਫਿਰ ਉਹਨੂੰ ਫੌਜਾਂ 'ਚ ਜਾ ਕੇ ਕੁਛ ਤਾਂ ਅਲੱਗ ਲੱਗੇ।
ਹਾਂਜੀ।
ਜੇ ਸਾਰੀ ਸਿੱਖ ਗਏ ਫਿਰ ਉਹ ਆਪਦੀ ਫਿਰ ਫੌਜਾਂ 'ਚ ਕਿਉਂ ਰਲੂ ਕੋਈ?
ਬਾਕੀ ਐਂ ਆ ਗੱਲਬਾਤ ਸਾਰੇ ਹੀ ਸਿੱਖ ਗਏ ਵੀ ਅਸੀਂ ਕੀ ਸੁਣ ਸੁਣੇ ਵਜਾਉਂਦੇ ਫਿਰਾਂਗੇ ਨਾ, ਸਾਰੇ ਦੱਸ ਨਹੀਂ ਨਾ ਸਕਦੇ, ਗੱਲ ਇਹ ਆ।
ਹਾਂ
ਅੱਛਾ ਜੀ,
ਸਾਡੇ ਕੋਟਵਾਲ ਦੇ ਨੇ, ਸਾਡੇ ਕੋਲੇ ਰਹਿਣੇ ਨੇ, ਉਹ
ਗੱਲ
ਸਹੀ। ਤੁਹਾਡੇ ਕੋਲੇ ਯਾਨੀ ਕਿ ਸਾਰਾ ਖਜ਼ਾਨਾ ਹੈਗਾ ਉਹ।
ਉਜਾਗਰ ਕਰ ਦਾਂਗੇ। ਮਹਾਰਾਜ ਨੇ ਦਿੱਤਾ ਪਾਤਸ਼ਾਹ ਨੇ, ਸ਼ਹੀਦਾਂ ਸਿੰਘਾਂ
ਬਿਲਕੁਲ ਸਭ
ਸਹੀ ਗੱਲ ਹੈ ਜੀ,
ਨੇ ਜੀ।
ਮਹਾਰਾਜ ਦਾ ਬਾਬਾ ਜੀ ਸਾਰਾ।
ਸਹੀ ਗੱਲ। ਬਾਬਿਆਂ ਦੀ ਚੌਂਕੀ ਭਰਨੀ ਪਊਗੀ, ਅੱਠੇ ਪੈਰ ਇਹਨਾਂ ਦੇ ਕੋਲ ਰਹਿਣਾ ਪਊਗਾ, ਫੇਰ ਉਹ ਚੀਜ਼ਾਂ ਸਿੱਖੇ ਜਾਣਗੀਆਂ ਹਾਂ,
ਮਹਾਰਾਜ ਕੋਲ ਰਹਿਣਾ ਪੈਣਾ ਜੀ, ਖੁਦ ਮਹਾਰਾਜ ਕੋਲ ਰਹਿਣਾ
ਭਰੂਗਾ ਤੇ ਫਿਰ ਉਹਨੂੰ ਇਹ ਦੱਸਾਂਗੇ
ਮਹਾਰਾਜ ਕੋਲ ਰਹਿਣਾ ਪੈਣਾ।
ਫੇਰ ਉਹ ਜਿਹਾ ਬਣਿਆ ਜਾ ਸਕੂਗਾ ਭਾਈ। ਲੈ ਵੀ ਚਟੰਗਾ ਲੈ ਚੱਲੇ ਨੇ ਬਾਬੇ ਅੱਜ,
ਕਰੀਏ
ਕਰਾਂਗੇ।
ਦੋ ਲੈ ਚੱਲੇ ਚਟੰਗੇ,
ਲਈਏ ਹਨਾ।
ਇਹਦਾ ਕਿੰਨੇ ਦਾ ਕਰਿਆ ਬਾਬਾ ਜੀ?
ਫੁੱਲ ਕੀਮਤ 10 ਦਾ ਜੀ,
ਇਹ 10,000 ਜੀ, ਇਹ 9.5, 19, 19,500 ਬਣਦਾ।
9.5 ਤੇ 10,000 ਦਾ ਦੋ ਚਟੰਗੇ।
ਫਰਕ ਤਾਂ ਕੁਝ ਨਹੀਂ ਯਾਰ ਬਾਈ।
ਲੈ ਵੀ ਲੈ ਚੱਲੀਆਂ ਗੁਰੂ ਕੀਆਂ ਫੌਜਾਂ।
ਫੌਜਾਂ
ਦੁਬਾਰੇ ਦੱਸਿਓ ਬਾਬਾ ਜੀ, ਕਿਹੜੇ ਡੇਰੇ 'ਚ ਆਪਣਾ?
ਆਪਣਾ ਬਾਬਾ ਜੀ ਉੜਨਾ ਦਲ ਮੋਇਆਂ ਦੀ ਮੰਡੀ, ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ, ਫਤਿਹਗੜ੍ਹ ਸਾਹਿਬ ਬਾਬਾ ਜੀ।
ਜ਼ਿਲ੍ਹਾ ਕਿਹੜਾ ਜੀ? ਫਤਿਹਗੜ੍ਹ ਸਾਹਿਬ। ਠੀਕ ਹੈ, ਲੈ ਵੀ ਬਹੁਤ ਵਧੀਆ, ਤੇ ਧੰਨਵਾਦ ਕਰਦੇ ਆ ਬਾਬਾ ਜੀ ਦਾ। ਬਾਬਾ ਜੀ ਪਹਿਲੀ ਵਾਰ ਬੱਕਰੇ ਖਰੀਦੇ ਉਰੋਂ?
ਇੱਥੇ ਅਸੀਂ ਪਹਿਲਾਂ ਵੀ ਆਏ ਸੀ ਇੱਕ ਵਾਰ,
ਹਾਂ ਬਾਬਾ ਜੀ, ਉਰੋਂ ਪਹਿਲੀ ਵਾਰ ਖਰੀਦਿਆ।
ਅੱਛਾ ਜੀ,
ਉਹਦੇ ਦੇਖ ਕੇ ਗਏ ਸੀ,
ਹਾਂ ਖਰੀਦੇ ਪਹਿਲੀ ਵਾਰ ਅੱਜ ਉਰੋਂ।
ਠੀਕ ਹੈ ਜੀ, ਖਰੀਦੇ ਪਹਿਲੀ ਵਾਰ ਹੀ ਹੈ। ਠੀਕ ਹੈ ਬਾਬਾ ਜੀ, ਧੰਨਵਾਦ।
ਤੇ ਬਾਬਾ ਜੀ ਐ ਹੁੰਦਾ ਨਾ, ਜਿਨ੍ਹਾਂ ਨੂੰ ਫੌਜਾਂ ਬਾਰੇ ਪਤਾ ਉਹ ਭੇਟ ਅਰਦਾਸੇ ਕਰਾ ਜਾਂਦੇ ਆ
ਹਾਂ
ਆ ਕੇ ਅਰਦਾਸੇ ਕਰਾ ਜਾਂਦੇ ਆ।
ਬੱਕਰੇ। ਬਾਬਾ ਜੀ ਅੜੇ ਤੋਂ ਅੜਾ ਮੋਰਚੇ ਸਟੰਗਾ ਦੇ ਕੇ ਝਟਕਾ ਕਰਾ ਕੇ ਨਾ ਅਰਦਾਸ ਬੇਨਤੀ ਕਰਾ ਲਓ, ਜੇ ਨਾ ਫਤਿਹ ਹੋ ਤਾਂ ਫੌਜਾਂ ਨੂੰ ਕਹਿ ਦਿਓ ਅੜੇ ਤੋਂ ਅੜੇ ਮੋਰਚੇ। ਇਹਨਾਂ ਨੂੰ ਪਤਾ ਪਹਿਰਾ ਉਹਦਾ ਹੀ ਪਤਾ ਬਾਬਾ ਜੀ। ਤਾਂ ਹੀ ਕਹਿੰਦੇ ਹੁੰਦੇ ਬਾਬਾ ਜੀ ਤੁਸੀਂ 4 ਰੁਪਏ ਘੱਟ ਵੀ ਦੇਤਾ ਨਾ, ਤੁਹਾਡੇ ਘਰੇ ਨੁਕਸਾਨ ਨਹੀਂ ਹੋਣਾ ਕੋਈ, ਚੜ੍ਹਦੀ ਕਲਾ ਹੋਣੀ ਆ ਉਹ ਚੀਜ਼ ਦੀ। ਤੁਹਾਨੂੰ ਪਤਾ ਲੱਗਣਾ ਵੀ ਤੁਹਾਡੇ ਘਰੇ ਵਾਧਾ ਹੋਇਆ ਕਿ ਘਾਟਾ ਹੋਇਆ। ਫੌਜ ਨੂੰ ਦੇਤਾ ਆਪਾਂ 4 ਰੁਪਏ ਇੱਥੇ ਛੱਡ ਕੇ ਨਾ, ਤਾਂ ਤੁਹਾਨੂੰ ਪਤਾ ਲੱਗਣਾ ਵੀ ਵਾਧਾ ਹੋਇਆ ਸਾਡਾ ਕਾਰੋਬਾਰ 'ਚ ਕਿ ਘਾਟਾ ਹੋਇਆ। ਅਗਲੀ ਵਾਰ ਨੂੰ ਫਿਰ ਬੰਦਾ ਭੱਜ ਕੇ ਆਉਂਦਾ, ਫੌਜਾਂ ਆਈਆਂ ਇਹਨਾਂ ਨੂੰ ਦੇਈਏ, 4 ਰੁਪਏ ਘੱਟ ਦੇਈਏ, ਠੀਕ ਆ ਨਾ?
ਅੱਛਾ ਜੀ।
ਗੱਲ ਇਹ ਆ।
ਲੈ ਵੀ ਬਾਈ, ਵੱਧ ਤੋਂ ਵੱਧ ਮੰਡੀ ਤੇ ਪਹੁੰਚਿਆ ਕਰੋ। ਅੱਜ ਬਾਬਿਆਂ ਦਾ ਸੌਦਾ ਆਪਾਂ ਤੁਹਾਨੂੰ ਲਾਈਵ ਦਿਖਾਇਆ ਸੀਗਾ। ਕਿਵੇਂ ਲੱਗੀ ਗੱਲਬਾਤ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।